ਭਾਰਤੀ ਚੋਣ ਕਮਿਸ਼ਨ ਵੱਲੋਂ ਆਪਣੇ ਸਥਾਪਨਾ ਦਿਵਸ 25 ਜਨਵਰੀ ਨੂੰ ਯਾਦਗਾਰ ਬਣਾਉਣ ਵਾਸਤੇ 15ਵਾਂ ਜਿਹੜਾ ਵੋਟਰ ਦਿਵਸ ਹੈ ਉਹਨੂੰ ਸਟੇਟ ਲੈਵਲ ਜਿਹੜਾ ਸਮਾਗਮ ਹੈ ਉਹ ਜ਼ਿਲ੍ਹਾ ਲੁਧਿਆਣਾ ਵਿਖੇ ਕੀਤਾ ਜਾ ਰਿਹਾ ਹੈ ਰਾਈਟ ਟੂ ਵੋਟ ਇੱਕ ਸਭ ਤੋਂ ਅਹਿਮ ਰਾਈਟ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਸਾਨੂੰ ਮਿਲਿਆ ਹੈ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਇਸ ਰਾਈਟ ਦਾ ਆਪਣੇ ਇਸ ਹੱਕ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਕਿਉਂਕਿ ਇਹੀ ਜਿਹੜਾ ਰਾਈਟ ਹੈ ਇਹ ਪੂਰੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਯੂਨੀਵਰਸਲ ਅਡਲਟ ਫਰੈਂਚਾਈਜ਼ੀ ਜਿਹੜੀ ਆਰਟੀਕਲ 21 ਦੇ ਵਿੱਚ ਲਿਖਿਆ ਹੋਇਆ ਭਾਰਤੀ ਸੰਵਿਧਾਨ ਦੇ ਵਿੱਚ ਉਹਨੂੰ ਦਰਸਾਉਂਦਾ ਹੈ ਕਿ ਕਿਸ ਤਰ੍ਹਾਂ ਆਪਾਂ ਡੈਮੋਕ੍ਰੇਸੀ ਨੂੰ ਸਟਰੋਂਗਰ ਔਰ ਮੋਰ ਇਨਕਲੂਸਿਵ ਆਪਾਂ ਬਣਾ ਸਕਦੇ ਹਾਂ ਇਸ ਦੇ ਉਪਲਬਧ ਚੋਣ ਕਮਿਸ਼ਨ ਵੱਲੋਂ ਹੁਣ ਆਪਣੇ 17 ਸਾਲ ਦੇ ਜਿਹੜੇ ਯੁਵਾ ਆਪਣੀ ਏਜ ਪੂਰਾ ਕਰ ਏਜ ਪੂਰੀ ਕਰ ਚੁੱਕੇ ਹਨ 1 ਜਨਵਰੀ 1 ਅਪ੍ਰੈਲ 1 ਜੁਲਾਈ ਤੇ 1 ਅਕਤੂਬਰ ਨੂੰ ਇਹਨਾਂ ਵਾਸਤੇ ਜਿਹੜਾ ਹੈਗਾ जोड़े सतारा साल पूरे कर चुके हैं अपनी एज भी अपने वोटर कार्ड जय कर सकते हैं जिस करके जो है डेमोक्रेसी को आप होर भी गहरा राइट टू वोट अपना एक कॉन्स्टिट्यूशनल राइट right है मेरी सारे अपील है हथ बन के बेनती है कि आपू वाल तो करिए थैंक यू अजीत की ओथेंटिक खबर सबसक्राइब करो अजीत वैब टीवी ताज़ी खबर की नोटिफिकेशन पाँच के लिए बैल आईकन पर क्लिक करो